ਚੱਲ ਭਾਬੀ, ਆ ਵੀ ਵਧੀਆ, ਤੁਸੀਂ ਟਾਈਮ ਨਾਲ ਪਹੁੰਚ ਗਏ। ਨਾਲੇ ਜਦੋਂ ਨਾ ਮੈਨੂੰ ਮੰਮੀ ਨੇ ਫੋਨ ਕੀਤਾ, ਮੇਰੇ ਤਾਂ ਧਰਤੀ ਪੈਰ ਨਾ ਲੱਗੇ ਵੀ ਮੇਰੀ ਭਰਾ ਤੇ ਭਰਜਾਈ ਆ ਰਹੇ ਨੇ ਸੰਧਾਰਾ। ਸਾਡੇ ਨਾ ਉਧਰ ਜਿਹੜੇ ਤਾਏ ਸਹੁਰੇ ਹੁਣੀ ਨੇ, ਉਹਨਾਂ ਦੀਆਂ ਨੂੰਹਾਂ ਦੇ ਨਾ ਸਾਰੀਆਂ ਦੇ ਸੰਧਾਰੇ ਆ ਗਏ, ਮੈਂ ਹੀ ਇਕੱਲੀ ਰਹਿ ਗਈ ਸੀਗੀ।
ਲੈ ਕਮਲੀਏ, ਅਸੀਂ ਭਲਾ ਤੈਨੂੰ ਐ ਛੱਡ ਦੇਣਾ ਸੀਗਾ? ਸਾਨੂੰ ਤਾਂ ਐ ਸੀਗਾ ਵੀ ਕੀ ਪਤਾ ਮੰਮੀ ਆਵੇ।
ਲੈ ਪ੍ਰਾਹੁਣੇ ਆ ਗਏ ਵੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨੀ, ਕੋਈ ਨੀ, ਪੀਓ ਪੀਓ ਤੁਸੀਂ ਪਾਣੀ ਪੂਣੀ। ਹੋਰ?
ਕਿੱਦਾਂ, ਠੀਕ ਜੀ?
ਹਾਂ, ਵਧੀਆ ਵਧੀਆ।
ਚਲੋ ਵਧੀਆ।
ਹੋਰ ਸੁਣਾਓ, ਘਰੇ ਸਭ ਠੀਕ ਹਾਂ ਬੇਟਾ, ਸਾਰਾ ਠੀਕ ਠਾਕ।
ਸਿਹਤਾਂ ਠੀਕ ਰਹਿੰਦੀਆਂ ਨੇ ਤੁਹਾਡੀਆਂ? ਚਲੋ।
ਮੰਮੀ ਨੂੰ ਵੀ ਲਿਆਉਣਾ ਸੀ, ਭੈਣ ਜੀ ਨਹੀਂ ਆਏ?
ਬਸ ਫਿਰ ਤੁਹਾਨੂੰ ਪਤਾ ਜੀ, ਮੋਟਰਸਾਈਕਲ ਤੇ ਔਖਾ ਹੁੰਦਾ।
ਤਿੰਨ ਜਾਣਿਆਂ ਦਾ ਫਿਰ ਸਮਾਨ ਵੀ ਸੀਗਾ ਨਾ।
ਹਾਂ, ਇਹ ਤੇ ਗੱਲ ਹੈ, ਮੋਟਰਸਾਈਕਲ ਤੇ ਔਖਾ ਹੋ ਹੀ ਜਾਂਦਾ। ਪਰ ਮੈਂ ਕਹਿ ਰਹੀ ਸੀ, ਹੁਣ ਤੁਸੀਂ ਗੱਡੀ ਲੈ ਲਓ, ਹਨਾ ਸਾਨੂੰ।
ਬਸ ਹੁਣ ਤਾਂ ਜੀ ਲੈਂਟਰ ਲੂੰਟਰ ਪਾਇਆ, ਹਜੇ ਇੰਨਾ ਹੈ ਨਹੀਂ ਨਾ ਪੈਸੇ ਪੂਸੇ।
ਅੱਛਾ, ਨਾਲੇ ਪਤਾ ਕੀ ਹੈ, ਸਾਰੇ ਜਣੇ ਜਾਣਾ ਹੁੰਦਾ, ਫਿਰ ਔਖਾ ਜਿਹਾ ਹੋ ਜਾਂਦਾ।
ਇਹ ਤਾਂ ਹੈ।
ਹੁਣ ਸਾਨੂੰ ਦੇਖ ਲਓ, ਜਿੱਥੇ ਜਾਣਾ ਹੁੰਦਾ ਅਸੀਂ ਸਾਰੇ ਟੱਬਰ ਗੱਡੀ 'ਚ ਤੁਰ ਜੇ, ਨਾਲੇ ਏਸੀ ਲੱਗਾ ਹੁੰਦਾ, ਗਰਮੀ 'ਚ ਆਉਣਾ ਜਾਣਾ ਬੜਾ ਔਖਾ ਲੱਗਦਾ।
ਹਾਂਜੀ ਹਾਂ।
ਹੈਨਾ?
ਕੋਈ ਗੱਲ ਨਹੀਂ, ਗੱਡੀ ਵੀ ਲਵਾਂਗੇ ਜੀ, ਥੋੜਾ ਜਿਹਾ ਹਜੇ ਹੱਥ ਟਾਈਟ ਸੀਗਾ।
ਹਾਂ, ਤੂੰ ਬੈਠੀ ਬੈਠੀ ਕਰਨ ਡਈ ਐ, ਚਾਹ ਪਾਣੀ ਰੱਖ, ਭਰਾ ਭਰਜਾਈ ਆਏ ਨੇ ਤੇਰੇ। ਸਵੇਰ ਦੀ ਤਾਂ ਭੱਜੀ ਫਿਰਦੀ ਸੀ ਪਈ।
ਨਾ ਕੋਈ ਨੀ, ਚਾਹ ਪਾਣੀ ਨੂੰ ਤਾਂ ਕੀ ਸੀਗਾ ਜੀ, ਛੇਤੀ ਉਹ ਮੁੜਨਾ ਹੀ ਸੀਗਾ ਹਨਾ ਅਸੀਂ ਤਾਂ ਬਸ।
ਕੋਈ ਗੱਲ ਨਹੀਂ, ਮੋੜੀ ਜਾਣਾ ਸੀ, ਰੱਖਦੇ ਨਹੀਂ ਤੁਹਾਨੂੰ, ਕੋਈ ਨਹੀਂ, ਜਾ ਜਾ।
ਹਾਂ ਮੰਮੀ, ਕੋਈ ਨਾ, ਬਣਾਉਣੀ ਆ ਮੈਂ।
ਹੋਰ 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 ਸੁਣਾਓ?
ਬਸ ਵਧੀਆ ਜੀ, ਤੁਸੀਂ ਦੱਸੋ।
ਬਸ ਵਧੀਆ,
ਹੋਰ।
ਹੋਰ ਸਿਹਤ ਠੀਕ ਰਹਿੰਦੀ ਹੈ?
ਸ਼ੁਕਰ ਹੈ ਭਾਈ। ਹਾਂ ਹਾਂ ਬੇਟਾ, ਵਧੀਆ। ਨਾ ਤੁਸੀਂ ਇੰਨੀ ਲੇਟ ਕਾਹਤੋਂ ਆਏ? ਸਵੇਰ ਦੇ ਆਉਂਦੇ ਸਗੋਂ ਹੁਣ ਰਾਤ ਰਹਿ ਕੇ ਜਾਇਓ ਭਾਈ।
ਨਹੀਂ ਜੀ, ਰਾਤ ਨਹੀਂ ਰਹਿ ਸਕਦੇ।
ਰਾਤ।
ਕਿਉਂ?
ਅਸਲ 'ਚ ਮੈਂ ਇਹਨੂੰ ਉਹੀ ਗੱਲ ਦੱਸੀ ਜਾਂਦੀ ਸੀਗੀ, ਮੈਂ ਕਿਹਾ ਸਾਨੂੰ ਤਾਂ ਐ ਸੀਗਾ ਵੀ ਖਬਰ ਮੰਮੀ ਆਊਗੀ, ਘਰੇ ਕੰਮ ਕਰੀ ਜਾਂਦੇ ਨੇ ਨਾ, ਮਿਸਤਰੀ ਲੱਗੇ ਹੋਏ ਸੀਗੇ ਜੀ।
ਹੂੰ। ਅੱਛਾ। ਹਾਂ, ਮਿਸਤਰੀ 'ਚ ਕਿੱਥੇ ਟਾਈਮ ਲੱਗਦਾ।
ਫਿਰ ਮੰਮੀ ਤੋਂ ਵੀ ਤੁਹਾਨੂੰ ਪਤਾ ਔਖਾ ਗਾ ਗਰਮੀ ਦੇ ਵਿੱਚ, ਤੇ ਤਾਂ ਕਰਕੇ ਜੀ ਫਿਰ ਅਸੀਂ ਕਿਹਾ ਵੀ ਚੱਲ, ਮੰਮੀ ਕਹਿੰਦੇ ਵੀ ਤੁਸੀਂ ਜਾ ਆਓ, ਫਿਰ ਇਹ ਕਹਿੰਦੇ ਚੱਲ ਫਿਰ ਆਪਾਂ ਹੀ ਜਾ ਆਨੇ ਆ, ਤਾਂ ਕਰਕੇ ਆ ਗਏ।
ਹੂੰ। ਹੂੰ। ਅੱਛਾ। ਅੱਛਾ।
ਫਿਰ ਹੁਣ ਇਹਨਾਂ ਨੂੰ ਐ ਵੀ ਇਹਨਾਂ ਨੇ ਜਾਣਾ ਗਾ, ਆਫਿਸ ਦਾ ਕੰਮ ਬਾਹਲਾ ਨਾ।
ਨਾ ਹਾਂ, ਨਾ ਚਲੋ ਕੋਈ ਨਹੀਂ, ਹੁਣ ਰੋਟੀ ਪਾਣੀ ਤੇ ਖਾ ਕੇ ਜਾਇਓ ਨਾ, ਐਵੇਂ ਚੰਗਾ ਜਿਹਾ ਨਹੀਂ ਲੱਗਦਾ।
ਹਾਂਜੀ, ਚਲੋ ਕੋਈ ਨਾ ਜੀ,
ਹਾਂ, ਹੋਰ ਅਸੀਂ ਬਣਾਉਂਦੇ ਹਾਂ।
ਕੋਈ ਨੀ।
ਕਿਰਨਾ, ਬਣਾ ਰੋਟੀ ਪਾਣੀ।
ਹਾਂਜੀ ਮੰਮੀ, ਬਣਾਉਣੀ ਆ।
ਕਿੱਧਰ ਲੰਘ ਗਈ ਇਹ?
ਲੈ ਦੇਖਾਂ ਤਾਂ ਸਹੀ ਕੀ ਲੈ ਕੇ ਆਏ ਨੇਗੇ। ਹਾਏ ਮੈਂ ਮਰ ਜਾਂ। ਲੈ ਆਏ ਨਹੀਂ ਹੈਗਾ ਵੀ ਚੱਜ ਦੇ ਕੱਪੜੇ ਤਾਂ ਲੈ ਆਉਂਦੀ, ਉਹੀ ਮੇਰੀ ਤਾਂ ਫੇਰ ਪਹਿਲਾਂ ਵਾਂਗੂ ਪਿਛਲੇ ਸਾਲ ਵਾਂਗੂ ਨਾ ਇਹਨਾਂ ਨੇ ਨੱਕ ਵਢਾ ਕੇ ਰੱਖਤੀ। ਨਾਲੇ ਮੈਂ ਕਿਹਾ ਵੀ ਚੱਜ ਦਾ ਸੰਧਾਰਾ ਲੈ ਕੇ ਆਇਆ ਕਰੋ, ਦੱਸ ਆਹ ਕੀ ਕੁੜਤੇ ਜੇ ਲੈ ਆਂਦੇ, ਮੈਂ ਕਿਹੜਾ ਇਹੋ ਜਿਹੇ ਪਾਉਣੀ ਹੈਗੀ। ਆ ਮੇਰੇ ਸਰੀਕੇ ਵਾਲੀਆਂ ਕੀ ਕਹਿਣਗੀਆਂ ਵੀ ਆਹ ਇਹਦੇ ਪੇਕੇ ਦੇ ਕੇ ਗਏ ਨੇ। ਹੁਣ ਤਾਂ ਮੈਨੂੰ ਹੀ ਕੁਛ ਕਰਨਾ ਪਊਗਾ, ਜਮਾਂ ਹੀ ਸ਼ਰਮ ਲਾਤੀ ਇਹਨਾਂ ਨੇ ਤਾਂ। ਚੱਲ ਦੇਖਾ ਤਾਂ ਸਹੀ, ਆਹ ਸੂਟ ਪਾਉਣੀ ਆ। ਹੋਰ ਕਿਤੇ ਮਾਂ ਬਣਾ ਜਾਵੇ, ਕਹੂਗੀ ਅੰਦਰ ਕਦੋਂ ਦੀ ਵੜੀ ਹੋਈ ਆ, ਪਤਾ ਨਹੀਂ ਕੀ ਕਰਦੀ ਹੈਗੀ।
ਲੈ ਦੇਖ ਲਾ, ਕਿੱਡੇ ਕਿੱਡੇ ਪਰਦੇ ਢੱਕਣੇ ਪੈਂਦੇ ਨੇ ਇਹਨਾਂ ਦੇ। ਆ ਭਾਬੀ ਆ, ਚੁੱਪ ਕਰਕੇ ਆ ਜਾਂਦੀ ਆ ਵੀ ਤੂੰ ਆਪਦੇ ਪੇਕਿਆਂ ਦੇ ਇਹੋ ਜਿਹੇ ਦਿੱਤੇ ਹੋਏ ਸੂਟ ਪਾਉਣੀ ਆਗੀ ਹੈ। ਆਏ ਨਹੀਂ ਪਤਾ ਵੀ ਕੱਲੀ ਕੱਲੀ ਨਣਦ ਆ ਮੇਰੀ, ਤੂੰ ਚੱਜ ਦਾ ਸੂਟ ਲੈ ਜਾ ਹੈ। ਸਾਲ 6 ਮਹੀਨਿਆਂ ਬਾਅਦ ਮੈਨੂੰ ਸੰਧਾਰਾ ਦੇਣਾ ਹੁੰਦਾ, ਵੀ ਸੰਧਾਰਾ ਅਗਲਾ ਦੇਵੇ ਵੀ ਤਾਂ ਮੈਂ ਸਰੀਕੇ 'ਚ ਬੈਠ ਕੇ ਦਿਖਾਵਾਂ ਵੀ ਮੇਰੇ ਪੇਕਿਆਂ ਦੇ ਵੱਲੋਂ ਆਹ ਸੰਧਾਰਾ ਆਇਆ, ਮੈਂ ਵੀ ਫੁੱਲ ਫੁੱਲ ਬਹਿੰਦੀ। ਚੱਲ ਮੇਰੀ ਸੱਸ ਤਾਂ ਤੈਨੂੰ ਪਤਾ ਹੀ ਆ ਕਿਰਨਾ, ਊਈਂ ਨੀ ਮਾਨ ਹੈਗੀ, ਇਹਨੇ ਤਾਂ ਫੇਰ ਕਹਿ ਦੇਣਾ ਵੀ ਲੈ ਦੇਖਾਂ ਤੇਰੇ ਪੇਕੇ ਕੀ ਲੈ ਕੇ ਆਏ ਨੇ। ਉਦੋਂ ਪਹਿਲਾਂ ਰੱਖ ਦਵਾਂ ਸੰਭਾਲ ਕੇ। ਚੱਲ ਹੁਣ ਬਣੂ ਮੇਰੀ ਮਾੜੀ ਮੋਟੀ ਇੱਜ਼ਤ। ਦੇਖਾਂ ਬਾਹਰ ਰਸੋਈ ਦੇ ਵਿੱਚ ਬੈਠੀ ਆ, ਕਹੂਗੀ ਕਿਹੜਾ ਵੇਲਾ ਹੋ ਗਿਆ ਅੰਦਰ ਵੜੀ ਨੂੰ, ਹਜੇ ਤੱਕ ਨਹੀਂ ਆਈ ਹੈਗੀ।
ਹਾਂ, ਆ ਲਿਆ ਦੋ ਸੱਚ, ਮੈਨੂੰ ਫੜਾ ਦਿਓ ਗਲਾਸ। ਤੁਸੀਂ ਐਂ ਕਰੋ ਬੇਟਾ, ਤੁਸੀਂ ਅੰਦਰ ਚੱਲ ਜਾਓ ਦੋਨੇ ਜਣੇ।
ਕੋਈ ਨਾ, ਠੀਕ ਸੀਗੀ ਜੀ, ਇੱਥੇ ਹੀ
ਨਹੀਂ
ਕੋਈ ਨਾ ਬੈਠੇ।
ਸੀ।
ਨਹੀਂ, ਕੋਈ ਨਹੀਂ, ਤੁਸੀਂ ਵੀ ਅੰਦਰ ਚੱਲ ਜਾਓ, ਮੈंने ਰੋਟੀ ਪਾਣੀ ਤਿਆਰੀ ਕਰ ਲੈਨੇ ਅਸੀਂ, ਹਨਾ। ਕੋਈ ਨਾ ਕੋਈ ਨਾ, ਬੈਠੋ, ਅੰਦਰ ਚੱਲ ਜਾਓ।
ਹਾਂ ਚਲੋ। ਚਲੋ ਬਹਿ ਜਾਓ।
ਉਹ ਦੇਖ ਲੈ ਹਨਾ, ਏਸੀ ਥੱਲੇ ਮਜ਼ਾ ਜਿਹਾ ਆਈ ਜਾਂਦਾ ਹਨਾ।
ਲੈ ਹੋਰ ਕਿੰਨਾ ਨਜ਼ਾਰਾ ਆਉਂਦਾ, ਠੰਡਾ ਪਿਆ ਸਾਰਾ ਘਰ, ਦੇਖ ਲੈ ਇੱਕ ਏਸੀ ਨਾਲ ਹੀ।
ਉਹ ਗਰਮੀ ਸਰਦੀ ਦਾ ਪਤਾ ਹੀ ਨਹੀਂ ਲੱਗਦਾ ਅੱਜ ਕੱਲ੍ਹ ਦੇ ਟਾਈਮ 'ਚ, ਦੇਖ ਲੈ ਨਾ ਹੁਣ ਦੇਖ ਠੰਡ ਬਣਾਈ ਪਈ ਹੈ ਇੱਥੇ।
ਹੁਣ ਜਿਨ੍ਹਾਂ ਦੇ ਏਸੀ ਲੱਗੇ ਉਹਨਾਂ ਨੂੰ ਥੋੜਾ ਪਤਾ ਲੱਗਦਾ, ਹੁਣ ਪਤਾ ਤਾਂ ਆਪਣੇ ਵਰਗਿਆਂ ਨੂੰ ਲੱਗਦਾ। ਮੇਰੀ ਗੱਲ ਸੁਣ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਬਿੰਦ ਝੱਟ ਅੰਦਰ ਬਹਿ ਕੇ ਆਰਾਮ ਕਰ ਲਾਂਗੇ। ਉਵੇਂ ਦੀ ਸੱਸ ਵੀ ਚੰਗੀ ਆ ਵਿਚਾਰੀ, ਜਮਾਂ ਨਹੀਂ ਕੁਛ ਬੋਲਿਆ, ਕਹਿੰਦੀ ਅੰਦਰ ਬਹਿ ਜਾਓ, ਨਹੀਂ ਤਾਂ ਅਗਲਾ ਕਿੱਥੇ ਬਹਿਣ ਦਿੰਦਾ ਗਾ ਅੰਦਰ।
ਹਾਂ। ਹਾਂ, ਸਹੀ ਗੱਲ ਹੈ। ਆਪਾਂ ਨਾ ਲਵਾ ਲਈਏ ਏਸੀ।
ਆਪਾਂ ਲਵਾ ਲਈ ਆ ਜਿਹੜਾ ਇੰਨਾ ਕਰਜ਼ਾ ਹੁਣ ਦੇਣਾ ਗਾ ਹਜੇ ਲੋਕਾਂ ਦਾ।
ਚੱਲ ਕਰਜ਼ਾ ਤਾਰ ਕੇ ਫਿਰ ਕਿਸ਼ਤਾਂ ਤੇ ਲਵਾ ਲਾਂਗੇ ਆਪਾਂ ਹਨਾ।
ਕਿਸ਼ਤਾਂ ਤੇ ਲਵਾਵਾਂਗੇ, ਮੈਂ ਵੀ ਉਹੀ ਕਹਿੰਦੀ ਸੀ।
ਹੋਰ ਰਾਤ ਨੂੰ ਰੈਸਟ ਰੂਸਟ ਕਰਨਾ ਹੋਵੇ ਸੁੱਖ ਹੋ ਜਾਂਦਾ ਏਸੀ ਦਾ।
ਨਹੀਂ, ਨਾਲੇ ਬੇਬੇ ਨੂੰ ਵੀ ਊਂ ਸੁੱਖ ਹੋ ਜੂ।
ਹਾਂ, ਬੇਬੇ ਵੀ ਪੈ ਜਿਆ ਕਰੇਗੀ ਨਾਲ, ਹੋਰ ਕੀ।
ਹੋਰ ਵਧੀਆ ਗਾ।
ਲੈ ਭਾਬੀ ਦੱਸ, ਮੈਨੂੰ ਵਧੀਆ ਲੱਗਦਾ ਏਸੀ ਥੱਲੇ ਬੈਠ ਕੇ?
ਹਾਂ ਭਾਈ, ਸੱਚੀ ਗੱਲ ਐ, ਏਸੀ ਥੱਲੇ ਤੇ ਸਾਨੂੰ ਬਾਹਲਾ ਵਧੀਆ ਲੱਗਿਆ।
ਹੋਰ।
ਸਾਨੂੰ ਤਾਂ ਨਾ ਗਰਮੀ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਕਿਹੜੇ ਵੇਲੇ ਗਰਮੀ ਲੰਘ ਜਾਂਦੀ ਹੈਗੀ।
ਹਾਂ।
ਹਾਂ ਹਾਂ ਹਾਂ।
ਹੋਰ ਅਸੀਂ ਕਿਹੜਾ ਤੈਨੂੰ ਪਤਾ ਫਿਰ ਬਾਹਰੇ ਨਿਕਲਣਾ ਹੁੰਦਾ, 24 ਘੰਟੇ ਏਸੀ ਚੱਲਦਾ, ਠੰਡ ਲੱਗਦੀ ਰਹਿੰਦੀ ਹੈ।
ਹੂੰ।
ਸਾਨੂੰ ਤਾਂ ਐਂ ਲੱਗਦਾ ਜਿਵੇਂ ਇੱਥੇ ਹੀ ਸ਼ਿਮਲਾ ਹੈਗਾ ਸਾਡੇ ਲਈ ਤਾਂ।
ਸਹੀ ਗੱਲ ਆ।
ਹਾਂ,
ਚੱਲ ਵਧੀਆ ਭਾਈ, ਤੇਰੇ ਕਰਮਾਂ ਨੂੰ ਆ।
ਮੇਰੀ ਵੀ ਅੱਖ ਲੱਗਣ ਨੂੰ ਹੋ ਗਈ ਸੀ ਏਸੀ ਥੱਲੇ ਬਹਿ ਕੇ।
ਕਾਹਨੂੰ ਅੱਖ ਲੱਗਣ ਨੂੰ ਹੋ ਗਈ, ਘਰ ਨੂੰ ਜਾਣਾ ਮੁੜਨਾ ਗਾ ਆਪਾਂ।
ਨਾ ਚੱਲਦੇ ਤਾਂ ਹੈ ਚੱਲ।
ਚਲੇ ਜਾਇਓ, ਰਹਿ ਪਓ ਅੱਜ ਦਾ ਦਿਨ।
ਹੋਰ
ਨਾ ਰਹਿੰਦੇ ਨੇ ਕੰਮ ਹੈ।
ਨਾ ਭਾਈ, ਰਹਿੰਦੇ ਨੀ, ਤੈਨੂੰ ਪਤਾ ਤੇਰੇ ਵੀਰੇ ਦਾ ਕੰਮ ਕਿਹੋ ਜਿਹਾ ਗਾ। ਐਂ ਤਾਂ ਸਾਨੂੰ ਐ ਸੀ ਮੰਮੀ ਆ ਜੂਗੀ, ਪਰ ਫਿਰ ਕੰਮ ਜਾ ਉਹ ਹੋਇਆ ਨਹੀਂ। ਮੈਂ ਤਾਂ ਐਂ ਕਹਿੰਦੀ ਸੀ ਸੰਧਾਰਾ ਦੇਖ ਲੈਂਦੀ ਆਪਦਾ।
ਆਹੋ ਦੇਖ ਲਿਆ ਭਾਬੀ ਮੈਂ ਸੰਧਾਰਾ ਜਿਹੜਾ ਲੈ ਕੇ ਆਈ ਆਂ ਤੂੰ।
ਕੀ ਹੋ ਗਿਆ ਹੁਣ?
ਕੀ ਹੋਇਆ ਕਿਰਨੇ?
ਮੇਰੀ ਗੱਲ ਸੁਣ ਲੈ ਵੀਰੇ, ਮੈਂ ਤੁਹਾਨੂੰ ਕੀ ਕਹਿਣੀ ਹੁੰਨੀ ਆ, ਤੇਰੇ ਕਿਹੜਾ ਪੰਜ ਸੱਤ ਭੈਣਾਂ ਨੇ, ਕੱਲੀ ਕੱਲੀ ਤੇਰੀ ਭੈਣ ਆ ਗਈ ਹੈ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਮੈਨੂੰ ਜਿਹੜੇ ਬਿਸਕੁਟ ਲੈ ਕੇ ਆਉਣਾ ਹੁੰਦਾ ਨਾ, ਦੇਸੀ ਘਿਓ ਦੇ ਬਣਵਾ ਕੇ ਲੈ ਕੇ ਆਇਆ ਕਰ।
ਤੂੰ ਤਾਂ ਕਮਾਲ ਕਰਦੀ ਆ, ਮੈਂ ਕਿਹੜਾ ਲੈ ਕੇ ਆਇਆ, ਤੇਰੀ ਮਾਈ ਲੈ ਕੇ ਆਈ ਆ ਇਹਨੂੰ ਜਿਹਦੇ ਚ ਲੈ ਕੇ ਆਈ ਆ।
ਕਰਾ ਲਾ ਹੁਣ ਆਪਦੀ ਇੱਜ਼ਤ, ਹੋਰ ਕਰਾ ਲਾ ਆਪਦੀ ਇੱਜ਼ਤ।
ਮੈਂ ਤੈਨੂੰ ਉੱਥੇ ਕੀ ਕਹਿੰਦੀ ਸੀ?
ਅਸੀਂ ਨਹੀਂ ਲੈ ਕੇ ਆਏ ਕੁਛ, ਤੇਰੀ ਮਾਂ ਨੂੰ ਪੁੱਛ ਫੋਨ ਕਰਕੇ ਕੀ ਲੈ ਕੇ ਆਈ ਉਹ ਕੀ ਨਹੀਂ।
ਭਾਈ ਮੇਰੀ ਗੱਲ ਸੁਣ ਲਾ, ਆਹ ਲੀੜਾ ਕੱਪੜਾ ਸਾਰਾ ਕੁਛ ਤੇਰੀ ਮਾਂ ਲੈ ਕੇ ਆਈ ਐ। ਪਿਛਲੀ ਵਾਰ ਜਦੋਂ ਅਸੀਂ ਆਪਦੀ ਪਸੰਦ ਦਾ ਲੈ ਕੇ ਆਏ ਸੀ ਨਾ, ਤੇਰੇ ਤਾਂ ਉਹ ਵੀ ਨੱਕ ਬੁੱਲ ਥੱਲੇ ਆਉਂਦਾ ਆ। ਹੁਣ ਤੂੰ ਫੇਰ ਉਹੀ ਹਾਲ ਕਰਨ ਲੱਗ ਗਈ।
ਭਾਬੀ, ਮੇਰੀ ਗੱਲ ਸੁਣ ਲਾ, ਮੈਂ ਆਪਦੇ ਪੇਕਿਆਂ ਦੇ ਘਰੇ ਨਾ ਰੱਜ ਰੱਜ ਖਾਂਦੀ ਸੀ, ਝਾੜ ਝਾੜ ਪੈਂਦੀ ਸੀ। ਮੈਂ ਕਦੇ ਸਸਤਾ ਸੂਟ ਨਹੀਂ ਸੀ ਪਾਇਆ। ਇੱਥੇ ਸਾਡੇ ਸਰੀਕੇ ਵਾਲੀਆਂ ਨਾ 3-3 ਹਜ਼ਾਰ ਦੇ ਸੂਟ ਪਾਉਂਦੀਆਂ ਨੇਗੀਆਂ, ਤੁਸੀਂ ਉਹੀ ਪਿਛਲੀ ਵਾਰੀ ਵੀ 2-200 ਵਾਲੇ ਸੂਟ ਲੈ ਕੇ ਆ ਗਈਆਂ ਸੇਲਾਂ
ਬਈ ਹੁਣ ਨਹੀਂ, ਇੱਕ ਮਿੰਟ,
ਦੇਖੀ ਲੈ,
ਦੇ ਵਿੱਚੋਂ।
ਸਰੀਕੇ ਵਾਲੀ ਪਾਉਂਦੇ ਨੇ, ਹੁਣ ਅਸੀਂ ਵਿਕ ਕੇ ਲੈ ਕੇ ਆਈਏ? ਜਿੰਨਾ ਸਾਡਾ ਬਿਉਂਤ ਅਸੀਂ ਦੇ ਦਿੰਨੇ ਤੈਨੂੰ ਲਿਆ ਕੇ।
ਕਹਿੰਦੀ 200 ਵਾਲਾ ਸੂਟ। ਨਹੀਂ ਮੈਂ ਮਰ ਜਾਣੀ, 200 ਵਾਲਾ ਸੂਟ ਤਾਂ ਕਦੇ ਮੈਂ ਵੀ ਨਹੀਂ ਘਰੇ ਪਾਇਆ। ਤੂੰ ਤਾਂ ਐਡੇ ਵੱਡੇ ਘਰ 'ਚ ਵਿਆਹੀ ਐ, ਤੈਂ ਕਦੇ ਅਕਲ ਨਾਲ ਕੰਮ ਲੈ ਲਿਆ ਕਰ। ਕਦੇ ਐਂ ਸੋਚਿਆ ਤੇਰਾ ਅਸੀਂ ਵਿਆਹ ਕਿਵੇਂ ਕੀਤਾ ਸੀਗਾ? ਇੰਨਾ ਕਰਜ਼ਾ ਚੱਕ ਕੇ ਤੇਰੇ ਭਰਾ ਨੇ ਤੇਰਾ ਰਿਸ਼ਤਾ ਕੀਤਾ, ਵਿਆਹ ਕੀਤਾ। ਹੁਣ ਤੂੰ ਗੱਲਾਂ ਮਾਰਨ ਲੱਗ ਗਈ। ਅੱਜ ਵੱਡੇ ਘਰ 'ਚ ਵਿਆਹੀ ਗਈ ਤਾਂ ਮਗਰ ਵੀ ਦੇਖ ਲਾ ਵੀ ਭਰਾ ਦਾ ਕੀ ਹਾਲ ਹੈ। ਹਾਏ ਤੱਕ ਅਸੀਂ ਕਿਸ਼ਤਾਂ ਭਰਦੇ ਫਿਰਦੇ ਆ ਜਿਹੜੇ ਪੈਸੇ ਚੱਕੇ ਸੀ।
ਭਾਬੀ ਲੈ, ਮੇਰੀ ਗੱਲ ਸੁਣ ਲੈ ਭਾਬੀ, ਆ ਤਾਂ ਤੂੰ ਨਾ ਆਪਦੇ ਕੋਲੋਂ ਹੀ ਕਹੀ ਜਾਂਦੀ ਆ, ਮੈਨੂੰ ਪਤਾ ਹੀ ਆ ਸਾਰਾ ਕੁਛ ਆ ਤੁਹਾਡੇ ਕੋਲੇ। ਮੇਰੇ ਕੋਲੇ ਹੀ ਆਪਦਾ ਝੱਗਾ ਚੱਕ ਦਿੰਦੀ ਆ ਵੀ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂਗਾ।
ਨਹੀਂ ਫਿਰ ਅਸੀਂ ਕਿਹੜਾ ਲੈ ਕੇ ਆਏ ਆ? ਮੰਮੀ ਲੈ ਕੇ ਆਈ ਸੀ, ਜਿਹੜਾ ਸਮਾਨ ਸਾਨੂੰ ਦਿੱਤਾ ਅਸੀਂ ਲਿਆ ਕੇ ਤੈਨੂੰ ਦੇਤਾ।
ਨਾ ਭਾਬੀ, ਤੂੰ ਮੈਨੂੰ ਐਂ ਦੱਸ, ਜਦੋਂ ਤੇਰੇ ਪੇਕਿਆਂ ਤੋਂ ਸੰਧਾਰਾ ਆਉਂਦਾ ਹੁੰਦਾ ਨਾ, ਉਹ ਵੀ ਐਂ 2-200 ਵਾਲੇ ਸੂਟ ਲੈ ਆਉਂਦੇ ਨੇਗੇ?
ਭਾਈ ਜ਼ਬਾਨ ਸੰਭਾਲ ਕੇ ਗੱਲ ਕਰ। ਮੇਰੇ ਪੇਕੇ ਇਹੋ ਜਿਹੇ ਕੰਮ ਨਹੀਂ ਕਰਦੇ ਤੇ ਨਾ ਕੀਤੇ ਤੇਰੇ ਪੇਕਿਆਂ ਨੇ। ਮੇਰੇ ਪੇਕੇ ਜੇ 100 ਵਾਲਾ ਸੂਟ ਵੀ ਲਿਆਉਂਦੇ ਨਾ, ਮੈਂ ਤਾਂ ਵੀ ਮੱਥਾ ਚੁੰਮ ਕੇ ਰੱਖ ਲੈਂਦੀ। ਮੈਨੂੰ ਪਤਾ ਵੀ ਅਗਲੇ ਪਿੱਛੇ ਕਿਵੇਂ ਲਿਆਉਂਦੇ ਨੇ ਚੀਜ਼ਾਂ, ਤੇਰੇ ਵਾਂਗੂ ਨਹੀਂ। ਐਂ ਵੀ ਨਹੀਂ ਸੋਚਦੀ ਵੀ ਅਸੀਂ ਮੋਟਰਸਾਈਕਲ ਤੇ ਪਤਾ ਨਹੀਂ ਕਿਵੇਂ ਤੇਲ ਪਵਾ ਕੇ ਆਏ ਆ ਇੰਨੇ ਧੁੱਪੇ। ਅਗਲੇ ਨੇ ਅੱਜ ਆਪਣਾ ਕੰਮ ਛੱਡਿਆਗਾ, ਘਰੇ ਮਿਸਤਰੀ ਲੱਗੇ ਨੇ। ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਗਈ ਆ।
ਫਿਰ ਹੁਣ ਮੈਂ ਮੇਰੀ ਸੱਸ ਨੂੰ ਕੀ ਜਵਾਬ ਦਵਾਂ? ਉਹਨੂੰ ਕੀ ਕਹੂੰਗੀ ਮੈਂ ਵੀ ਮੇਰੇ ਪੇਕੇ ਆਹ ਸੰਧਾਰਾ ਲੈ ਕੇ ਆਏ ਨੇ
ਭਾਈ ਸਾਨੂੰ ਨਹੀਂ ਪਤਾ।
ਨਹੀਂ ਫਿਰ ਇਹਦੇ ਚ ਕਮੀ ਕੀ ਹੈ, ਮੈਨੂੰ ਇਹ ਵੀ ਦੱਸ ਦੇ।
ਲੀਰਾਂ ਉਹ ਵੀ।
18-1800 ਦਾ ਇੱਕ ਸੂਟ ਲਾਇਆ ਤੇਰੀ ਮਾਂ ਨੇ। ਗੱਲਾਂ ਮਾਰਦੀਆਂ 200 ਵਾਲਾ ਜਿਨ੍ਹਾਂ ਨੂੰ ਦੱਸਦੀ ਆ।
ਆਹੋ, ਦੀਂਦਾ ਹੀ ਆ ਮੈਨੂੰ 18 1800 ਵਾਲੇ ਸੂਟ।
ਹਾਂ ਭਾਈ ਮੈਂ
ਕਹਿ ਰਹੀ ਦੱਸ ਕਿਵੇਂ ਦਿਖਾਵਾਂ, ਕਮੀ ਤਾਂ ਦੱਸ ਦੇ, ਸੰਧਾਰੇ 'ਚ ਕੀ ਕਮੀ ਹੈ?
ਹਾਂ, ਦੇਸੀ ਘਿਓ ਦੇ ਬਿਸਕੁਟ ਨੇ ਨਾਲੇ ਉਹ।
ਬਲਕਿ ਲੈ ਕੇ ਆਇਆ ਕਿੱਥੇ, ਤੈਨੂੰ ਨਚਕਾਰ ਕੇ ਰੱਖਣਾ ਚਾਹੀਦਾ ਵੀ ਚੱਲ ਜੋ ਆ ਗਿਆ ਠੀਕ ਹੈ।
ਆਹੋ।
ਉਹਨਾਂ ਨੂੰ ਪੁੱਛ ਜਿਨ੍ਹਾਂ ਦੇ ਆਂਦੇ ਨਹੀਂ, ਅਸੀਂ ਫਿਰ ਵੀ ਮੂੰਹ ਚੱਕ ਕੇ ਆ ਗਏ। ਪਿਛਲੀ ਵਾਰ ਤੂੰ ਸਾਡੀ ਥੋੜੀ ਬੇਇੱਜ਼ਤੀ ਕਰੀ ਸੀ।
ਭਾਈ ਮੇਰੀ ਗੱਲ ਸੁਣ ਲੈ, ਸਾਡਾ ਜੀ ਨਹੀਂ ਕਰਦਾ ਬਾਰ-ਬਾਰ ਤੇ ਇੱਥੋਂ ਬੇਇੱਜ਼ਤੀ ਕਰਾਉਣ ਨੂੰ। ਆ ਤਾਂ ਤੇਰੀ ਮਾਂ ਹੀ ਸੀ ਸਾਡੇ ਮੂਹਰੇ ਤਰਲੇ ਕੱਢਣ ਲੱਗ ਗਈ। ਨਾਲੇ ਆਹ ਜਿਹੜਾ ਇਹਨੂੰ ਮੈਂ 100 ਵਾਰੀ ਕਿਹਾ ਸੀ ਵੀ ਤੂੰ ਵਗ ਜਾ, ਉਹ ਤਾਂ ਕਹਿੰਦਾ ਸੀ ਕੁਛ ਨਹੀਂ ਹੁੰਦਾ, ਲੈ ਲੈ ਹੁਣ।
ਪਰ ਹੁਣ ਮੈਨੂੰ ਕਿਹੜਾ ਪਤਾ ਸੀਗਾ ਹੁਣ ਆਂਦੇ ਸਾਰ ਬੇਇੱਜ਼ਤੀ ਹੋਏਗੀ ਦੁਬਾਰਾ।
ਨਾ ਵੀਰੇ, ਮੇਰੀ ਗੱਲ ਸੁਣ, ਇਹਦੇ ਵਿੱਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈਗੀ? ਜੇ ਤੁਹਾਨੂੰ
ਬੇਇੱਜ਼ਤੀ ਹੈ ਭਾਈ, ਤੂੰ ਬੋਲਣ ਲੱਗੇ ਜਮਾ ਨਹੀਂ ਸੋਚਦੀ, ਬੇਇੱਜ਼ਤੀ ਹੈ ਸਾਡੇ ਤਾਂ।
ਸੱਚੀ ਗੱਲ ਵੀ ਕਹਿ ਨਾ, ਉਹ ਵੀ ਤੁਹਾਡੇ ਮਿਰਚਾਂ ਲੱਗਦੀਆਂ ਨੇਗੀਆਂ ਵੀ ਹਾਂ ਸਾਨੂੰ ਐਂ ਕਹਿੰਦੀ ਹੈਗੀ।
ਲੈ ਦੇਖ ਲੈ, ਕਹਿੰਦੀ ਅਜੇ ਮਿਰਚਾਂ ਲੱਗ ਜਾਣ। ਚਲੋ ਉੱਠੋ ਜੀ, ਮੈਂ ਤਾਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਨਹੀਂ ਰੋਟੀ ਪਾਣੀ ਖਾਂਦੀ।
ਨਾ
ਚੱਲ
ਚੱਲੀਏ ਆਪਾਂ ਤਾਂ।
ਹੁਣ ਬਹਿ ਜਾਓ, ਰੋਟੀ ਪਾਣੀ ਬਣਦਾਗਾ, ਖਾ ਕੇ ਜਾਇਓ। ਹਾਂ,
ਹਜੇ ਕਹਿੰਦੀ ਰੋਟੀ ਪਾਣੀ ਬਣਦਾ ਗਾ, ਦੇਖ ਲੈ।
ਮੇਰੀ ਗੱਲ ਸੁਣ ਲੈ, ਮੇਰੇ ਤਾਂ ਨਿਕਲਦੀ ਨਹੀਂ ਰੋਟੀ ਗਲੇ ਥੱਲੇ, ਤੂੰ ਖਾ ਲਈ, ਤੂੰ ਖਾਣੀ ਹੈ ਜੇ।
ਮੈਂ ਵੀ ਤੈਨੂੰ ਉਹੀ ਗੱਲ ਕਹੀ ਜਾਨੀ ਮੇਰੇ।
ਮੇਰੀ ਗੱਲ ਸੁਣ ਲੈ ਭਾਬੀ, ਹੁਣ ਆਪਦਾ ਮੂੰਹ ਬੰਦ ਕਰ ਲੈ, ਹੋਰ ਨਾ ਮੇਰੀ ਸੱਸ ਕੋਲੇ ਕੋਈ ਮੂੰਹ ਫੋਟ ਦੇ ਉਹ ਵੀ ਆਹ ਕੁਛ ਕਹਿੰਦੀ ਸੀਗੀ। ਹਾਂ।
ਕੱਲਾ ਨਾ ਤੇਰੇ ਮਾਂ ਦੇ ਮੂੰਹ ਨੂੰ ਚੁੱਪ ਆ, ਤੇਰੇ ਮੂੰਹ ਨੂੰ ਤਾਂ ਵੈਸੇ ਵੀ ਨਹੀਂ ਸੀ ਚੁੱਪ ਕਰਨਾ ਮੈਂ।
ਚੱਲ ਛੱਡ ਹੁਣ, ਇਹਦੀ ਸੱਸੂ ਵੀ ਸੋਚੇਗੀ ਬਈ ਭਰਾ ਭਾਬੀ ਆ ਕੇ ਇੱਥੇ ਲੜ ਕੇ ਗਏ ਨੇ ਇਹਦੇ ਨਾਲ, ਕੀ ਇੱਜ਼ਤ ਰਹਿ ਜਾਏਗੀ।
ਲੜ ਕੇ ਹੀ ਗਏ ਨੇ। ਆਪ ਇਹ ਚੰਗੀ ਆ, ਮਾੜਾ ਮੋਟਾ ਆਪ ਦਿਮਾਗ ਨਾਲ ਕੰਮ ਲੈ ਲਿਆ ਕਰ।
ਚੱਲ ਚੱਲ ਕੋਈ ਨਹੀਂ, ਜਾ ਕੇ ਘਰੇ ਮੰਮੀ ਨਾਲ ਗੱਲ ਕਰਦੇ ਆ ਹੁਣ।
ਮੰਮੀ ਨਾਲ ਕੀ ਗੱਲ ਕਰਦੇ ਆ? ਮਾਂ ਨਾਲ ਤਾਂ ਪਿਛਲੇ ਸਾਲ ਵੀ ਗੱਲ ਕੀਤੀ ਸੀ।
ਸਲੋ ਬੋਲ ਲੈ ਤੂੰ, ਬਾਹਰ ਆਵਾਜ਼ ਜਾ ਰਹੀ ਹੈ, ਤੈਨੂੰ ਪਤਾ ਨਹੀਂ ਲੱਗਦਾ?
ਵੇ ਪਿਛਲੇ ਸਾਲ ਵੀ ਗੱਲ ਕੀਤੀ ਸੀ, ਹੁਣ ਤਾਂ ਜਮਾ ਨਹੀਂ ਸੁਣੀ। ਕਹਿੰਦੀ ਮੈਂ ਤਾਂ ਕੁੜੀ ਸਮਝਾਈ ਆ, ਸਮਝਾਈ ਆ, ਲੈ ਲਓ।
ਫਿਰ ਉਹਨੇ ਤਾਂ ਸਮਝਾਈ ਸੀ, ਹੁਣ ਇਹਦੇ ਦਿਮਾਗ 'ਚ ਨਹੀਂ ਵੜਦੀ, ਉਹ ਵਿਚਾਰੀ ਕੀ ਕਰੇ? ਇਹਨੂੰ ਅਕਲ ਹੋਣੀ ਚਾਹੀਦੀ ਹੈ ਵੀ ਵੱਡੇ ਨੇ, ਭਰਾ ਭਰਜਾਈ ਹੈ, ਕਿਵੇਂ ਗੱਲ ਕਰਨੀ ਹੈ। ਇਹ ਗੱਲ ਕਰਨਾ ਸਿੱਖੀ ਹੈ ਇਹ।
ਤੈਨੂੰ ਪਤਾ ਹੋਣਾ ਚਾਹੀਦਾ ਵੀ ਤੇਰੀ ਭੈਣ ਆ, ਸਾਡੇ ਨਹੀਂ ਭਾਈ ਐਵੇਂ ਕਰਦੇ ਸਾਡੇ ਭੈਣ ਭਰਾ।
ਫੇਰ ਤੂੰ ਚੀਕ ਰਿਹਾ, ਮੈਂ ਕਹਿ ਰਿਹਾ ਸਲੋ ਬੋਲ ਲੈ, ਇਹਦੀ ਸੱਸ ਨੇ ਸੁਣ ਲਿਆ ਕੀ ਕਹੇਗੀ? ਨਹੀਂ ਆਣਾ ਅੱਗੇ ਤੋਂ ਨਾ ਹੀ, ਐ ਤਾਂ ਨਹੀਂ ਇੱਥੇ ਜਲੂਸ ਕੱਢਣਾ ਹੁਣ, ਅਗਲੇ ਕਹਿਣਗੇ ਭਰਾ ਭਰਜਾਈ ਆਏ ਸੀ, ਲੜਕੇ ਇਹਦੇ ਨਾਲ ਫਿਰ ਗਏ ਨੇ।
ਸੱਚੀ ਗੱਲ ਆ। ਹੁਣ ਮੇਰੀ ਗੱਲ ਸੁਣ ਲੈ, ਚੁੱਪਚਾਪ ਇੱਕ ਇੱਕ ਰੋਟੀ ਖਾ ਲਈ ਔਰ ਚੁੱਪਚਾਪ ਨਾ ਬੰਦਾ ਬਣ ਕੇ ਤੁਰ ਪਾ ਇੱਥੋਂ ਦੀ। ਕਿਤੇ ਬਹਿ ਕੇ ਗੱਪਾਂ ਜੀ ਮਾਰਨ ਲੱਗ ਗਿਆ ਨਾ ਇਹਦੀ ਸੱਸ ਨਾਲ, ਫਿਰ ਮੈਥੋਂ ਬੁਰਾ ਕੋਈ ਨਹੀਂ।
ਨਾ ਬਸ ਖਾ ਕੇ ਰੋਟੀ ਨਿਕਲ, ਕਿ ਮੈਂ ਕੀ ਗੱਪਾਂ ਮਾਰਨੀਆਂ ਨੇ ਇੱਥੇ, ਮੈਂ ਕੰਮ ਤੇ ਨਹੀਂ ਜਾਣਾ।
ਕੰਮ ਤੇ ਨਹੀਂ ਜਾਣਾ।
ਫਟਾਫਟ ਖਾ ਰੋਟੀ ਤੇ ਨਿਕਲ ਇੱਥੋਂ।
ਕਰਾ ਕੇ ਬੇਇੱਜ਼ਤੀ ਬਿਠਾਤਾ ਮੈਨੂੰ ਇੱਥੇ ਇਹੀ ਜੀ ਦੇ ਘਰੇ।
ਚੱਲ ਆ ਜਾ ਹੁਣ, ਕਿੱਥੇ ਰਹਿ ਗਈ ਐ?
ਓਹੋ ਮੰਮੀ, ਆ ਗਈ ਆ ਗਈ ਮੈਂ। ਬਣ ਗਿਆ ਰੋਟੀ ਪਾਣੀ, ਹੋ ਗਈ ਸਬਜ਼ੀ ਤਿਆਰ?
ਹੂੰ। ਹਾਂ, ਰੋਟੀ ਪਾਣੀ ਤੇ ਤਿਆਰ ਏ, ਨਾਲੇ ਉਹਨਾਂ ਨੇ ਜਾਣਾ ਵੀ, ਛੇਤੀ ਕਰ। ਐਂ ਕਰ ਤੂੰ ਪਲੇਟਾਂ ਕੱਢ।
ਮੈਂ ਨਾ ਪਲੇਟਾਂ ਪਲੂਟਾਂ ਕੱਢਦੀ ਆ, ਮੈਂ ਰੋਟੀ ਪਾ ਕੇ ਲੈ ਕੇ ਆਉਣੀ ਆ।
ਹੂੰ ਹੂੰ।
ਤੁਸੀਂ ਨਾ 5-7 ਮਿੰਟ ਉਹਨਾਂ ਦੇ ਕੋਲ ਬੈਠ ਜਾਓ।
ਉਹ ਤਾਂ ਮੈਂ ਬਹਿ ਜਾਂਦੀ ਹਾਂ।
ਫਿਰ ਪਤਾ ਕੀ ਆ, ਅਗਲਾ ਕਹਿੰਦਾ ਵੀ ਇਹਦੀ ਸੱਸ ਸਾਡੇ ਕੋਲ ਆ ਕੇ ਵੀ ਨਹੀਂ ਬੈਠੀ ਹੈਗੀ।
ਆਹੋ, ਚੱਲ ਐਂ ਕਰ ਤੂੰ ਫਿਰ ਸਲਾਦ ਸਲੂਦ ਕੱਟ ਕੇ ਰੋਟੀ ਪਾ ਕੇ ਲਿਆ ਫਟਾਫਟ, ਉਹਨਾਂ ਨੇ ਜਾਣਾ ਵੀ ਹੈ, ਫਿਰ ਲੇਟ ਹੋ ਜਾਣਗੇ।
ਹਾਂ, ਕੋਈ ਨਾ ਕੋਈ ਨਾ, ਤੁਸੀਂ ਜਮਾ ਫਿਕਰ ਨਾ ਕਰੋ, ਕੋਈ ਨਾ ਮੈਂ ਲੈ ਆਉਣੀ ਆ।
ਠੀਕ ਹੈ।
ਲੈ ਰੋਟੀ ਸਬਜ਼ੀ ਬਣ ਗਈ, ਰੋਟੀ ਪਾ ਕੇ ਦੇ ਦੇਵਾਂ। ਦੇਖ ਤਾਂ ਸਹੀ ਕਿਵੇਂ ਬੋਲਦੀ ਹੈਗੀ, ਮੇਰੇ ਪੇਕਿਆਂ ਨੂੰ ਨਾ ਐ ਬੋਲ, ਆਪਦੇ ਪੇਕਿਆਂ ਬਾਰੇ ਤਾਂ ਤੇਰੇ ਦੁੱਖ ਲੱਗਦਾਗਾ। ਇੱਥੇ ਜਿਹੜਾ ਮੇਰੇ ਨਾਲ ਜੱਗੋਂ ਤੇਰਵੀਂ ਕਰਦੀ ਆ, ਉਹਦਾ ਤੈਨੂੰ ਕੋਈ ਦੁੱਖ ਨਹੀਂ ਆ। ਹਰ ਸਾਲ ਚੱਕ ਕੇ ਲੀਰਾਂ ਜਿਹੀਆਂ ਲੈ ਆਉਂਦੀ ਆ ਗਿੱਦੜਾਂ ਦਾ ਗੂੰ। ਹੁਣ ਦੱਸ ਕਿਹਨੂੰ ਦਿਖਾਵਾਂ, ਕਿਹਨੂੰ ਛੱਡਾਂ? ਮੇਰੀ ਸੱਸ ਤਾਂ ਊਈਂ ਨਾ ਮਾਨ, ਉਹ ਤਾਂ ਪਹਿਲਾਂ ਹੀ ਮੇਰੇ ਕਹਿੰਦੇ ਹੁੰਦੇ ਪਰਤਿਆਵੇ ਲੈਂਦੀ ਰਹਿੰਦੀ ਆ ਵੀ ਦੇਖਾਂ ਤਾਂ ਸਹੀ ਇਹਦੇ ਪੇਕੇ ਕੀ ਲੈ ਕੇ ਆਇਆ ਕੀ ਨਾ। ਚੱਲ ਕੋਈ ਨਾ, ਬਗਾਨਿਆਂ ਦੇ ਮੂੰਹ ਰੱਖਣੇ ਕਿਹੜਾ ਸੌਖੇ ਨੇ। ਇਹ ਤਾਂ ਮੂੰਹੋਂ ਬੋਲ ਦਿੰਦੀ ਆ, ਤੇਰੇ ਲਈ ਅਸੀਂ ਕੀ ਨਹੀਂ ਕੀਤਾ, ਵੀ ਮੇਰੇ ਲਈ ਕਰਿਆ ਕੀ ਆ, ਮੈਨੂੰ ਦੱਸੋ ਤਾਂ ਸਹੀ ਤੁਸੀਂ। ਹਾਂ ਚੱਲ ਰੋਟੀ ਪਾਵਾਂ, ਇੱਥੇ ਤਾਂ ਇਹੀ ਕੰਜਰਖਾਨੇ ਰਹਿਣੇ ਆ।
ਪਰਾਂ ਹੋ ਕੇ ਬੈਠ ਜਾ ਮੜੀ ਸੀ।
ਬਹਿ ਜਾ ਆਰਾਮ ਨਾਲ ਹੁਣ।
ਹੋਰ ਭਾਈ, ਕਰ ਲਿਆ ਆਰਾਮ ਬੇਟਾ?
ਹਾਂਜੀ ਹਾਂਜੀ, ਆਜੋ ਬਹਿ ਜਾਓ,
ਹਾਂ ਹਾਂ ਹਾਂ।
ਅੱਛਾ ਅੱਛਾ।
ਆਜੋ ਇੱਧਰ ਨੂੰ।
ਬਸ ਰੋਟੀ ਬਣਦੀ ਪਈ, ਬਸ ਪਾ ਕੇ ਲਿਆ ਰਹੀ ਉਹ ਕਿਰਨਾ।
ਨਾ ਜੀ,
ਭੁੱਖ ਤਾਂ ਹੈ ਨਹੀਂ ਜੀ, ਚੱਲ।
ਨਾ ਨਾ, ਹੱਦ ਹੋ ਗਈ।
ਅਸੀਂ ਤਾਂ ਜਾਣਾ ਸੀਗਾ ਜੀ।
ਨਾ ਨਾ, ਰੋਟੀ ਦੇ ਬਿਨਾਂ ਥੋੜੀ ਜਾਣਾ, ਹੱਦ ਹੋ ਗਈ।
ਸਾਨੂੰ ਐਸੀ ਕਿਰਨਾ ਆ ਜਾਂਦੀ, ਬਸ ਮਿਲ ਕੇ ਚੱਲਦੇ ਆਂ ਜੀ ਫਿਰ।
ਉਹ ਆ ਗਈ, ਬਸ ਆ ਗਈ, ਆ ਗਈ ਕਿਰਨਾ।
ਆ ਗਈ ਮੰਮੀ, ਆ ਗਈ।
ਆ ਜਾ। ਹੋਰ ਸੁਣਾਓ?
ਬਸ ਵਧੀਆ ਜੀ।
ਰੋਟੀ ਪਾ ਲਿਆਉਂਦੇ, ਮੈਂ ਕਹਿੰਦੀ ਪਹਿਲਾਂ ਆਪਾਂ ਰੋਟੀ ਨਾ ਖਾ ਲਈਏ।
ਨਹੀਂ, ਰੋਟੀ ਤਾਂ ਖਾਣੀ ਨਹੀਂ, ਤੁਹਾਨੂੰ ਪਤਾ ਹੀ, ਜਾਣਾ ਫਿਰ ਜਲਦੀ।
ਅੱਛਾ।
ਰੋਟੀ ਤਾਂ ਮੇਰੀ ਪਾਈ ਪਈ ਆ ਭਾਬੀ, ਰੋਟੀ ਤਾਂ ਮੈਂ ਲਿਆ ਦਿੰਨੀ ਆ।
ਹੂੰ।
ਤੇ ਆਹ ਸੰਧਾਰਾ ਜੇ ਦਿਖਾ ਦਿੰਨੇ ਆ ਪਹਿਲਾਂ ਮੰਮੀ ਨੇ, ਇਹਨੂੰ ਵੀ ਚਾਅ ਚੜਿਆ ਪਿਆ ਨਾ ਵੀ ਮੇਰੀ ਨੂੰਹ ਦਾ ਸੰਧਾਰਾ ਗਾ।
ਹੋਰ।
ਦੇਖ ਲਓ। ਹਾਂਜੀ ਹਾਂਜੀ।
ਹਾਂ, ਦਿਖਾ ਹਾਂ।
ਤੇ ਆਹ ਦੇਖ ਮੰਮੀ, ਸੂਟ ਜਿਹੜਾ ਤੇਰੇ ਵਾਸਤੇ ਲੈ ਕੇ ਆਂਦਾ ਮੇਰੀ ਭਾਬੀ ਨੇ।
ਹੂੰ। ਨਹੀਂ, ਆ ਤੇ ਬਾਲੇ ਵਧੀਆ ਬਹੁਤ।
ਨਾਲੇ ਨਾ ਇਸ ਵਾਰ ਤਾਂ ਨਾ ਮੇਰੀ ਮੰਮੀ ਨੇ ਲੈ ਕੇ ਭੇਜਿਆ।
ਅੱਛਾ।
ਹਾਂ, ਪੂਰਾ 2250 ਦਾ ਆਇਆ।
ਵਾਹ, ਆਹ ਤੇ ਬਹੁਤ ਸੋਹਣਾ ਸੂਟ ਆ, ਤੇ ਮੈਂ ਹੀ ਸਵਾਵਾਂਗੀ। ਬੜਾ ਸੋਹਣਾ ਸੂਟ ਲਿਆਂਦਾ ਭਾਈ ਅੱਜ ਤੁਸੀਂ।
ਤੇ ਆ ਮੇਰੇ ਵਾਸਤੇ ਦੇਖ।
ਹਾਂ, ਇਹ ਵੀ ਸੋਹਣੇ ਸੋਹਣੇ ਨੇ ਵੀ, ਠੀਕ ਨੇ।
ਹਾਂ, ਪਾਉਣ ਵਾਲੇ ਆ ਨਾ।
ਨਾ ਬਹੁਤ ਸੋਹਣੇ, ਬਹੁਤ ਸੋਹਣੇ।
ਨਾਲੇ ਹੁਣ ਦੇਖ ਲਾ, ਉਧਰ ਜਿਹੜੀ ਤਾਏ ਦੀ ਨੂੰਹ ਆ ਨਾ, ਬਾਹਲਾ ਫੂੰ ਫੂੰ ਕਰਦੀ ਰਹਿੰਦੀ ਆ, ਮੇਰੇ ਪੇਕੇ ਆਏ, ਮੇਰੇ ਪੇਕੇ ਆਏ। ਹੁਣ ਉਹਨਾਂ ਨੂੰ ਦਿਖਾਈ ਵੀ ਮੇਰੀ ਨੂੰਹ ਦਾ ਸੰਧਾਰਾ ਆਇਆ ਹੋਇਆ।
ਆਪਣੇ ਤਾਂ ਹੈ ਹੀ ਨਹੀਂ ਕਿਆ ਕਹੇਗਾ।
ਹਾਂ, ਨਾਲੇ ਚੱਲ ਵਧੀਆ ਪਾ ਵਿੱਚ ਹੀ।
ਹਾਂ, ਜੇ ਸ਼ਰੀਕਾਂ ਦੇ ਮੂੰਹ ਅੱਡੇ ਨਾ ਰਹਿ ਗਏ, ਉਹ ਵੀ ਕੀ ਜਾਣਨਗੀਆਂ।
ਹਾਂ, ਨਾਲੇ ਚੱਲ ਵਧੀਆ ਹੈ।
ਦੇਖੋ ਮਾਸੀ ਜੀ, ਸਾਡੀ ਗੱਲ ਦਾ ਗੁੱਸਾ ਨਾ ਕਰਿਓ।
ਹੂੰ।
ਕੁੜੀਏ, ਸਾਡੇ ਸੂਟ ਕਿੱਥੇ ਨੇ?
ਭਾਬੀ, ਆ ਆਪਣੇ ਤਾਂ ਹੈਗੇ ਨੇ, ਕਾਹਨੂੰ ਮਜ਼ਾਕ ਕਰਦੀ ਆ ਤੂੰ?
ਇਹ ਤੁਹਾਡੇ ਨੀ?
ਦੇਖ, ਮੇਰੀ ਗੱਲ ਸੁਣ ਲੈ ਕਿਰਨਾ, ਸਾਡੀ ਬੇਇੱਜ਼ਤੀ ਤੂੰ ਪਹਿਲਾਂ ਹੀ ਕਰਾਤੀ।
ਮੇਰੀ ਗੱਲ ਸੁਣ ਭਾਬੀ, ਤੂੰ ਤਾਂ ਉਹੀ ਬੋਲੀ ਜਾਂਦੀ ਆ। ਦੇਖ ਵੀਰੇ, ਆ ਦੇਖ, ਸੋਹਣੇ ਨੇ ਨਾ, ਉਹੀ ਸੂਟ ਨੇ ਨਾ।
ਇਹ ਤਾਂ ਸਾਡੇ ਸੂਟ ਹੈ ਹੀ ਨਹੀਂ।
ਕਿਰਨਾ, ਮੇਰੀ ਗੱਲ ਸੁਣ ਲੈ, ਇੰਨੀ ਬੇਇੱਜ਼ਤੀ ਚੰਗੀ ਨਹੀਂ ਹੁੰਦੀ। ਤੂੰ ਸਿਆਣੇ ਬਿਆਣੇ ਬੰਦੇ ਕੋਲ ਸਾਡੀ ਬੇਇੱਜ਼ਤੀ ਕਰਾਈ ਜਾਂਦੀ ਆ। ਭਾਈ, ਸਾਡੇ ਸੂਟ ਨਹੀਂ ਹੈਗੇ ਇਹ, ਜਿਹੜੇ ਅਸੀਂ ਸੂਟ ਲਿਆਂਦੇ ਸੀ ਨਾ, ਉਹ ਦਿਖਾ। ਇਹ ਕੀ ਗੱਲ ਹੋ ਗਈ ਤੇਰੀ?
ਚੱਲ ਚੱਲ ਕੋਈ ਨੀ ਪੁੱਤ, ਫਿਰ ਕੀ ਹੋ ਗਿਆ ਨਿਆਣੀ ਚ। ਮੇਰੀ ਗੱਲ ਸੁਣੋ, ਇਹ ਵੀ ਤਾਂ ਲਿਫਾਫੇ 'ਚ ਹੀ ਆਏ ਨੇ, ਫਿਰ ਕੀ ਹੋ ਗਿਆ?
ਨਹੀਂ ਮਾਸੀ ਜੀ, ਗੱਲ ਉਹ ਨਹੀਂ ਹੁੰਦੀ ਲਿਫਾਫੇ 'ਚ ਆਏ ਨੇ ਕਿ ਨਹੀਂ। ਕੱਲ ਨੂੰ ਪਤਾ ਕੀ ਇਹ ਕੁਝ ਹੋਰ ਕਰੂਗੀ। ਜਿਹੜੇ ਸਾਡੇ ਵੱਲੋਂ ਚੀਜ਼ਾਂ ਆਈਆਂ ਨੇ, ਤੂੰ ਉਹ ਦਿਖਾ। ਕੀ ਹੋ ਗਿਆ ਤੈਨੂੰ, ਚੰਗੀਆਂ ਨਹੀਂ ਲੱਗੀਆਂ ਸੀਗੀਆਂ ਉਹ?
ਭਾਬੀ, ਮੇਰੀ ਗੱਲ ਸੁਣ ਲੈ, ਤੂੰ ਤਾਂ ਆਪਦਾ ਮੂੰਹ ਬੰਦ ਹੀ ਕਰ ਲਾ।
ਐ ਕਿਵੇਂ ਬੋਲਦੀ ਹੈ ਕਿਰਨਾ ਤੂੰ? ਤੈਨੂੰ ਅਕਲ ਨਹੀਂ ਹੈਗੀ?
ਐ ਨੀ ਘਰ ਆਏ ਨਾਲ ਐਵੇਂ ਨੀ ਬੋਲੀਦਾ ਹੁੰਦਾ, ਚੁੱਪ ਕਰ ਜਾ।
ਕੋਈ ਵੱਡਾ ਬੈਠਾ, ਛੋਟਾ ਬੈਠਾ।
ਕੀ ਕਰਾਂ ਵੀਰੇ, ਤੁਸੀਂ ਤਾਂ ਮੈਨੂੰ ਬੋਲਣ ਜੋਗੀ ਛੱਡਿਆ ਹੀ ਨਹੀਂ। ਮੇਰੇ ਸੱਸ ਸਹੁਰੇ, ਤੁਸੀਂ ਤਾਂ ਇਹ ਨਹੀਂ ਦੇਖਿਆ ਵੀ ਉਹਦੀ ਸੱਸ ਕੋਲੇ ਬੈਠੀ ਹੈਗੀ।
ਬੋਲਣ ਜੋਗੀ ਨਹੀਂ ਛੱਡਿਆ।
ਸੋਚਿਆ ਤੁਸੀਂ? ਆ ਭਾਬੀ ਆ, ਇਹਦੇ ਮੈਂ ਪਰਦੇ ਢੱਕਦੀ ਆ, ਇਹ ਮੈਨੂੰ ਉਹੀ ਨੰਗਾ ਕਰੀ ਜਾਂਦੀ ਹੈਗੀ ਸਾਰਿਆਂ ਦੇ ਸਾਹਮਣੇ।
ਲੈ ਦੇਖੀ ਨੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਅੱਜ ਤਾਂ ਤੂੰ ਚੱਲ ਸੂਟ ਤਾਂ ਸਾਡੇ ਵਾਲੇ ਕੱਢ ਕੇ ਆਪਦੇ ਪਾ ਲਏ ਹੈ, ਕੱਲ ਨੂੰ ਤੂੰ ਕੁਝ ਹੋਰ ਕਰੇਂਗੀ, ਸਾਡਾ ਤਾਂ ਤੂੰ ਮੂੰਹ ਕਾਲਾ ਕਰ ਦੇਂਗੀ ਕੁੜੀਏ।
ਹੁਣ ਤੱਕ ਤਾਂ ਤੁਹਾਡਾ ਮੂੰਹ ਕਾਲਾ ਕੀਤਾ ਨਹੀਂ, ਹੁਣ ਮੈਂ ਮੂੰਹ ਕਾਲਾ ਕਰ ਦੂੰਗੀ।
ਅਸੀਂ ਤਾਂ ਗਲਤੀ ਕਰਤੀ ਆ ਕੇ,
ਆਪਦੀ ਨਾ ਜ਼ਬਾਨ ਬੰਦ ਰੱਖਿਆ ਕਰ ਭਾਬੀ।
ਨੀ ਘਰ ਆਏ ਨਾਲ ਐ ਨੀ ਬੋਲੀਦਾ, ਚੁੱਪ ਕਰ ਜਾ ਨਾ ਤੂੰ
ਗਲਤੀ ਕਰਤੀ ਇੱਥੇ ਆ ਕੇ।
ਕੀ ਨਾ ਬੋਲਾਂ ਮੈਂ?
ਰੋਟੀ।
ਮੇਰੀ ਗੱਲ ਸੁਣਦਾ ਹੁਣ ਦੇ ਲੈ ਤੇਰੇ ਸਾਹਮਣੇ ਕਿਵੇਂ ਬੋਲਦੀ ਹੈਗੀ।
ਦੇਖ ਲੈ ਕਿਰਨਾ, ਮੇਰੀ ਗੱਲ ਸੁਣ ਲੈ, ਮੈਂ ਤੇਰੀ ਮਾਂ ਨੂੰ ਘਰੇ ਵੀ ਕਿਹਾ ਸੀਗਾ ਵੀ ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ, ਪਰ ਉਹ ਹਟੀ ਨਹੀਂ।
ਉਹ ਚੱਲ।
ਆਖਰ ਉਹਨੇ ਸਾਡੀ ਬੇਇੱਜ਼ਤੀ ਕਰਾਉਣੀ ਸੀ। ਭਾਈ, ਮੈਂ ਆਪਦੀ ਬੇਇੱਜ਼ਤੀ ਨਹੀਂ ਕਰਾ ਸਕਦੀ। ਚੱਲ ਦੀਪਕ, ਚੱਲੀਏ।
ਮੇਰੀ ਗੱਲ ਸੁਣ ਲੈ ਭਾਬੀ, ਹੁਣ ਜਾਂਦੀ ਆ ਨਾ, ਹੁਣੇ ਹੀ ਚੱਲ ਤੂੰ। ਮੇਰੇ ਘਰੇ ਨਹੀਂ ਰੋਟੀ ਪਾਣੀ ਹੈਗਾ, ਜਾਓ ਤੁਸੀਂ ਆਪਦੇ ਘਰ ਨੂੰ,
ਚੱਲ
ਦੇਖ ਲੈ,
ਅਸੀਂ
ਖੜੀ ਹੋ ਤੂੰ,
ਐ ਨੀ ਬੋਲੀ।
ਕਰਾ ਲਾ, ਕਰਾ ਲਾ ਇੱਜ਼ਤ
ਆਪਦੇ ਘਰੇ ਹੀ ਲੋਟਾਂਗੇ।
ਖੜੀ ਹੋ,
ਦੇਖ ਤਾਂ ਸਹੀ ਕਿਵੇਂ ਬੋਲਦੀ ਆ।
ਆਪਦੀ ਭੈਣ ਤੋਂ, ਕਰਾ ਲਾ ਇੱਜ਼ਤ ਆਪਦੀ ਭੈਣ ਤੋਂ।
ਨਹੀਂ,
ਹੈ
ਨਹੀਂ ਨਹੀਂ, ਰੋਟੀ ਖਾ
ਦੇਖ ਤਾਂ ਸਹੀ।
ਚੱਲ ਖੜੀ ਹੋ ਤੂੰ,
ਜਾ ਮੇਰਾ।
ਨਹੀਂ ਨਹੀਂ
ਉਹ ਖੜੀ ਹੋਣਾ।
ਮੇਰੀ ਗੱਲ ਸੁਣ ਲੈ ਭਾਬੀ, ਮੇਰੇ ਕੋਲੇ ਨਾ ਆਉਣ ਦੀ ਲੋੜ ਨਹੀਂ।
ਨਹੀਂ, ਤੇਰੇ ਕੌਣ ਕਰਦਾਗਾ?
ਚੁੱਪ ਕਰ ਜਾ ਕਿਰਨਾ, ਮੈਂ ਭੁੱਲ ਜਾਣਾ ਮੇਰੀ ਭੈਣ ਆ ਤੂੰ।
ਨਾ ਆਈ, ਮੈਨੂੰ ਵੀ ਨਹੀਂ ਲੋੜ ਹੈਗੀ।
ਚੁੱਪ ਕਰ ਜਾ ਹੁਣ,
ਹਾਂ,
ਜਾਓ
ਬਹੁਤ ਹੋ ਗਿਆ,
ਚੱਲ ਚੱਲੀਏ।
ਜਾਓ ਜਾਓ, ਅਰੇ ਹੱਥ ਬੰਨੇ ਮੇਰੇ।
ਬਹੁਤ ਇੱਜ਼ਤ ਕਰਤੀ ਤੂੰ ਸਾਡੀ।
ਕੋਈ ਗੱਲ ਨਹੀਂ, ਤੇਰੀ ਇੱਜ਼ਤ ਕਰਾ ਲਈ ਤੇਰੇ ਤੋਂ ਅਸੀਂ ਆਪਦੀ।
ਜਾਓ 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 ਆਪਦੇ ਘਰ ਨੂੰ। ਸਾਜਰੇ ਸਾਜਰੇ ਆ ਜਾਂਦੇ ਨੇ ਮੂੰਹ ਚੱਕ ਕੇ, ਨਾ ਅਕਲ ਆ ਨਾ ਵਾਸਤਾ ਇਹਨਾਂ ਨੂੰ।
ਨਾ ਮੇਰੀ ਗੱਲ ਸੁਣਨੀ, ਆਹ ਤੂੰ ਆਪਣੇ ਸੂਟ ਪਾਏ ਹਨ ਵਿੱਚ, ਸ਼ਾਬਾਸ਼ ਏ ਤੇਰੇ, ਸਾਡੇ ਸਿਰ ਤੇ ਸਾਡੀਆਂ ਜੁੱਤੀਆਂ ਹਨਾ।
ਮੰਮੀ, ਕੀ ਕਰਦੀ ਮੈਂ, ਉਹ ਤਾਂ ਨਾ ਉਹੀ ਕੁੜਤੇ ਜੇ ਲੈ ਕੇ ਆ ਗਏ, ਮੈਂ ਕਿਹਾ ਚੱਲ ਉਹਨਾਂ ਦੀ ਜਗ੍ਹਾ ਤੇ ਮੈਂ ਆਹ ਸੂਟ ਪਾ ਦਿੰਨੀ ਆ।
ਤੇ ਰੱਖ ਲਈ ਆਪਣੀ ਇੱਜ਼ਤ, ਕਰਾ ਲਈ, ਕਿੰਨੀ ਕੁ ਹੋ ਗਈ ਏ?
ਕੀ ਕਰਾਂ ਮਾਂ, ਤੈਨੂੰ ਪਤਾ ਤਾਂ ਹੈਗਾ ਬਗਾਨੀਆਂ ਵੀ ਆਪਣੀਆਂ ਬਣਦੀਆਂ ਹੁੰਦੀਆਂ ਨੇ।
ਤੂੰ
ਆਹ ਦੇਖ ਲੈ ਤੇਰੇ ਸਾਹਮਣੇ, ਜੇ ਹੁਣ ਮੇਰੀ ਮਾਂ ਹੁੰਦੀ ਮੈਨੂੰ ਆਈਂ ਬੋਲਦੀ, ਕਿਵੇਂ ਬੋਲ ਕੇ ਗਈ ਆਗੀ।
ਨਹੀਂ ਤੇ ਅੱਗੇ ਲੋੜ ਹੀ ਨਹੀਂ ਸੰਧਾਰੇ ਮੰਗਾਉਣ ਦੀ ਹੈਗੀ। ਹਾਂ, ਇੰਨਾ ਸੰਧਾਰੇ ਪਿੱਛੇ ਕੀ ਥੋੜਿਆ ਸੀ। ਨਾਲ ਬੇਇੱਜ਼ਤੀ।
ਮੈਨੂੰ ਕੀ ਪਤਾ ਸੀ ਮਾਂ, ਮੈਨੂੰ ਤਾਂ ਐਂ ਸੀਗਾ ਵੀ ਚੱਲ ਵਧੀਆ ਚੱਜ ਦਾ ਮਹਿੰਗਾ ਸੰਧਾਰਾ ਲੈ ਕੇ ਆਉਣਗੇ, ਵੀ ਮੈਂ ਸਾਰਿਆਂ ਨੂੰ ਦਿਖਾਉਂਦੀ ਫਿਰੂੰ ਸਰੀਕੇ ਦੇ ਵਿੱਚ।
ਆਹ, ਪਿਛਲੇ ਸਾਲ ਤਾਂ ਲਿਆਏ ਨਹੀਂ, ਹੁਣ ਸਾਲ ਲਿਆਉਂਦੇ ਇੱਥੇ। ਪਤਾ ਹੀ ਉਹ ਤੇ ਜਿੰਨੇ ਕੁ ਜੋਗੇ ਹੈਗੇ ਨੇ, ਉਹ ਤੇ ਤੈਨੂੰ ਵੀ ਪਤਾ ਹੀ ਏ। ਤੈਨੂੰ ਕਿਹੜਾ ਨਹੀਂ ਪਤਾ? ਉਹ ਹੁਣ ਇੰਨੀਆਂ ਸਬਜ਼ੀਆਂ ਬਣਾਈਆਂ, ਕੌਣ ਖਾਏਗਾ? ਚੱਲ ਤੋਰ ਹੁਣ।
ਚਲੋ ਚਲੋ ਕੋਈ ਨਾ ਮੰਮੀ, ਆਪਾਂ ਹੀ ਖਾ ਲਾਂਗੇ, ਕੋਈ ਗੱਲ ਨਹੀਂ।
ਹਾਂ, ਆਪਾਂ ਨੀ ਖਾਣੀ ਪੈਣੀ, ਹੋਰ ਕੀ ਕਰਨਾ।
ਹਾਂ
ਸਾਰਾ ਹੀ ਮਨ ਖਰਾਬ ਹੋ ਗਿਆ। ਇੱਕ ਤੂੰ ਕਿਹੜਾ ਘੱਟ ਏ, ਪਤਾ ਨਹੀਂ ਕਦੋਂ ਬਦਲ ਦਿੰਦੀ ਕੱਪੜੇ।
ਲੈ, ਭਾਬੀ ਵੀ ਦੇਖ ਲਾ ਕਿਵੇਂ ਪੈੜ ਪੈੜ ਬੋਲ ਕੇ ਗਈ ਆ, ਭੋਰਾ ਸ਼ਰਮ ਨਹੀਂ ਕੀਤੀ ਵੀ ਇਹਨੇ ਬਗਾਨਿਆਂ 'ਚ ਰਹਿਣਾ, ਵੀ ਇਹਦੀ ਸੱਸ ਕੀ ਕਹੂਗੀ। ਤਾਂ ਹੀ ਅਗਲਾ ਕਹਿੰਦਾ ਹੁੰਦਾ ਵੀ ਜੇ ਸੱਸਾਂ ਮਾਵਾਂ ਬਣ ਜਾਣ ਤਾਂ ਅਗਲਾ ਮਾਵਾਂ ਨੂੰ ਕਿਉਂ ਰੋਵੇ। ਸੱਸ ਨੇ ਵੀ ਤਾਂ ਝੱਟ ਦੇਣੇ ਜਵਾਬ ਦੇਤਾ ਵੀ ਹਾਂ ਸਾਡੇ ਸਿਰ ਸਾਡੀਆਂ ਜੁੱਤੀਆਂ। ਆਹੋ, ਜਦੋਂ ਆਪਦੇ ਮਾੜੇ ਨੇ, ਬਗਾਨਿਆਂ ਨੂੰ ਕਾਹਦੇ ਦੋਸ਼ ਨੇ ਭਾਈ, ਉਹ ਤਾਂ ਬੋਲਣਗੇ ਹੀ।